ਮੇਰਾ ਬੁੜਾ ਤੇਰਾ ਬੁੜਾ ਤੇਰਾ ਸਹੁਰਾ ਮੇਰਾ, ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ, ਮੇਰੀ ਬੇਬੇ ਦਾ ਹੀ ਮਿਸ ਕਾਲਾ। ਸਹੁਰਾ ਮੇਰਾ ਮੱਖਣਾ ਸ਼ਰਾਰਤੀ ਬੜਾ, ਮੇਰੀ ਬੇਬੇ ਦਾ ਹੀ ਮਿਸ ਕਾਲਾ, ਕਿਉਂ ਮਾਰਦਾ ਰਹਿੰਦਾ।
ਹਾਏ ਨੀ ਨਵਾਂ ਨਵਾਂ ਲਿਆਂਦਾ ਸਾਡੇ ਬਾਪੂ ਨੇ ਮੋਬਾਈਲ, ਗਲਤੀ ਦੇ ਨਾਲ ਕਿਤੇ ਹੋ ਗਿਆ। ਕੀ ਪੈਡ ਵੀ ਆ ਛੋਟਾ ਜਿਹਾ ਫੋਨ ਦਾ, ਕੀ ਪੈਡ ਵੀ ਆ ਛੋਟਾ ਜਿਹਾ ਫੋਨ ਦਾ, ਅੱਖਾਂ ਤੋਂ ਵੀ ਬਾਪੂ ਜੀ ਨੂੰ ਘੱਟ ਦਿਸਦਾ ਨੀ। ਤੇਰੀ ਬੇਬੇ ਦੇ, ਮੇਰੀ ਸੱਸ ਦੇ, ਤੇਰੀ ਬੇਬੇ ਦੇ ਮੋਬਾਈਲ ਉੱਤੇ ਰਿੰਗਾਂ ਮਾਰ ਮਾਰ ਕੇ ਨੀ ਬਾਪੂ ਜੀ ਮੋਬਾਈਲ ਵਾਲਾ ਵੱਲ ਸਿੱਖਦਾ। ਬੇਬੇ ਦੇ ਮੋਬਾਈਲ ਉੱਤੇ ਰਿੰਗਾਂ ਮਾਰ ਮਾਰ ਕੇ ਨੀ ਬੁੜਾ ਤਾਂ ਮੋਬਾਈਲ ਨੂੰ ਚਲਾਉਣਾ ਸਿੱਖਦਾ।
ਜਿੱਪ ਤੱਕ ਮੈਂ ਜਗੀਤਾ ਨਾ ਭਰਾਈ ਫਿਰਦਾ, ਫੋਟੋ ਮਾਦਰੀ ਦੀ ਸੇਬਰ ਤੇ ਲਾਈ ਫਿਰਦਾ। ਜਿੱਪ ਤੱਕ ਮੈਂ ਜਗੀਤਾ ਨਾ ਭਰਾਈ ਫਿਰਦਾ, ਫੋਟੋ ਮਾਦਰੀ ਦੀ ਸੇਬਰ ਤੇ ਲਾਈ ਫਿਰਦਾ। ਏਅਰਟੈਲ ਵਾਲੀ ਨੂੰ ਮਿਲਾ ਕੇ ਨਿੱਤ ਫੋਨ, ਏਅਰਟੈਲ ਵਾਲੀ ਨੂੰ ਮਿਲਾ ਕੇ ਨਿੱਤ ਫੋਨ, ਦੀਆਂ ਗੱਲਾਂ ਨਾਲ ਸੀਨਾ ਠਾਰਦਾ ਰਹਿੰਦਾ। ਸਹੁਰਾ ਮੇਰਾ ਬੁੜਾ ਤੇਰਾ ਸਹੁਰਾ ਮੇਰਾ, ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ, ਮੇਰੀ ਬੇਬੇ ਦਾ ਹੀ ਮਿਸ ਕਾਲਾ। ਸਹੁਰਾ ਮੇਰਾ ਮੱਖਣਾ ਸ਼ਰਾਰਤੀ ਬੜਾ, ਮੇਰੀ ਬੇਬੇ ਦਾ ਹੀ ਮਿਸ ਕਾਲਾ, ਕਿਉਂ ਮਾਰਦਾ ਰਹਿੰਦਾ।
ਉਹ ਵੀ ਮਿਲਣ ਆਉਂਦੀ ਸੀ ਟੌਰ ਕੱਢ ਕੇ ਨੀ, ਇਹ ਵੀ ਵੇਖਦਾ ਹੁੰਦਾ ਸੀ ਅੱਖਾਂ ਕੱਢ ਕੇ ਨੀ। ਆ ਵੀ ਮਿਲਣ ਆਉਂਦੀ ਸੀ ਟੌਰ ਕੱਢ ਕੇ ਨੀ, ਇਹ ਵੀ ਵੇਖਦਾ ਹੁੰਦਾ ਸੀ ਅੱਖਾਂ ਕੱਢ ਕੇ ਨੀ। ਮਾਂਦਰੀ ਪੁਰਾਣਾ ਬੜਾ ਸਿਰੇ ਦਾ ਜਗਾੜੀ, ਮਾਂਦਰੀ ਪੁਰਾਣਾ ਬੜਾ ਸਿਰੇ ਦਾ ਜਗਾੜੀ, ਕਰਕੇ ਵਿਖਾਉਂਦਾ ਜਿਹੜੀ ਗੱਲ ਮਿੱਥਦਾ ਨੀ। ਤੇਰੀ ਬੇਬੇ ਦੇ, ਮੇਰੀ ਸੱਸ ਦੇ, ਤੇਰੀ ਬੇਬੇ ਦੇ ਮੋਬਾਈਲ ਉੱਤੇ ਰਿੰਗਾਂ ਮਾਰ ਮਾਰ ਕੇ ਨੀ ਬੁੜਾ ਤਾਂ ਮੋਬਾਈਲ ਨੂੰ ਚਲਾਉਣਾ ਸਿੱਖਦਾ। ਬੇਬੇ ਦੇ ਮੋਬਾਈਲ ਉੱਤੇ ਰਿੰਗਾਂ ਮਾਰ ਮਾਰ ਕੇ ਨੀ ਬੁੜਾ ਤਾਂ ਮੋਬਾਈਲ ਵਾਲਾ ਵੱਲ ਸਿੱਖਦਾ।
ਮੇਰੀ ਸੁਣਦਾ ਨੀ ਗੱਲ ਤੂੰ ਵੀ ਪਿਓ ਵੱਲ ਦਾ, ਆ ਬੁੜੇ ਦੇ ਮੋਬਾਈਲ ਤੇ ਤਾਂ ਨੈਟ ਚੱਲਦਾ। ਮੇਰੀ ਸੁਣਦਾ ਨੀ ਗੱਲ ਤੂੰ ਵੀ ਪਿਓ ਵੱਲ ਦਾ, ਬੁੜੇ ਦੇ ਮੋਬਾਈਲ ਤੇ ਤਾਂ ਨੈਟ ਚੱਲਦਾ। ਤੀਜੇ ਦਿਨ ਬੈਲੈਂਸ ਮੁਕਾਈ ਰੱਖਦਾ।
ਦੂਜੇ ਦਿਨ ਬੈਲੈਂਸ ਮੁਕਾਈ ਰੱਖਦਾ, ਗੀਤ ਡਾਊਨਲੋਡ ਹੁੰਦਾ ਬਲਕਾਰਦਾ ਰਹਿੰਦਾ। ਸਹੁਰਾ ਮੇਰਾ ਵੇ ਬੁੜਾ ਤੇਰਾ, ਸਹੁਰਾ ਮੇਰਾ ਬੁੜਾ ਤੇਰਾ, ਸਹੁਰਾ ਮੇਰਾ ਮੱਖਣਾ ਸ਼ਰਾਰਤੀ ਬੜਾ, ਮੇਰੀ ਬੇਬੇ ਦਾ ਹੀ ਮਿਸ ਕਾਲਾਂ ਮਾਰਦਾ ਰਹਿੰਦਾ। ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ, ਮੇਰੀ ਬੇਬੇ ਦਾ ਹੀ ਮਿਸ ਕਾਲਾਂ ਕਿਉਂ ਮਾਰਦਾ ਰਹਿੰਦਾ।
ਹੋ ਐਵੇਂ ਗਲ ਨੱਪ ਵਾਲੀ ਬੁੜਾ ਕਹਿਣ ਨਹੀਂ ਉਹ ਦਿੰਦਾ, ਦਾੜੀ ਵਿੱਚ ਪੱਗਾ ਵਾਲ ਰਹਿਣ ਨਹੀਂ ਉਹ ਦਿੰਦਾ। ਉਹ ਗਲ ਨੱਪ ਵਾਲੀ ਬੁੜਾ ਕਹਿਣ ਨਹੀਂ ਉਹ ਦਿੰਦਾ, ਦਾੜੀ ਵਿੱਚ ਪੱਗਾ ਵਾਲ ਰਹਿਣ ਨਹੀਂ ਉਹ ਦਿੰਦਾ। ਰੱਖਦਾ ਪੂਰੇ ਖੱਤ ਕੱਢ ਕੇ ਬੱਬੂ ਕੜਿਆਣਾ ਗੱਲ ਸੱਸ ਲਿਖਦਾ ਨੀ ਤੇਰੀ ਬੇਬੇ ਦੇ, ਮੇਰੀ ਸੱਸ ਦੇ, ਤੇਰੀ ਬੇਬੇ ਦੇ ਮੋਬਾਈਲ ਉੱਤੇ ਰਿੰਗ ਮਾਰ ਮਾਰ ਕੇ ਨੀ ਬੁੜਾ ਤਾਂ ਮੋਬਾਈਲ ਨੂੰ ਵੱਲ ਸਿੱਖਦਾ। ਉਹ ਵੀ ਦੇ ਮੋਬਾਈਲ ਉੱਤੇ ਰਿੰਗ ਮਾਰ ਮਾਰ ਕੇ ਨੀ ਬੁੜਾ ਤਾਂ ਮੋਬਾਈਲ ਨੂੰ ਚਲਾਉਣਾ ਸਿੱਖਦਾ।
ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ, ਮੇਰੀ ਬੇਬੇ ਦਾ ਹੀ ਮਿਸ ਕਾਲਾਂ ਮਾਰਦਾ ਰਹਿੰਦਾ।
ਬੇਬੇ ਦੇ ਮੋਬਾਈਲ ਉੱਤੇ ਰਿੰਗਾਂ ਮਾਰ ਮਾਰ ਕੇ ਨੀ ਬਾਪੂ ਜੀ ਮੋਬਾਈਲ ਵਾਲਾ ਵੱਲ ਸਿੱਖਦਾ।
ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ, ਮੇਰੀ ਬੇਬੇ ਦਾ ਹੀ ਮਿਸ ਕਾਲਾਂ ਮਾਰਦਾ ਰਹਿੰਦਾ।
ਬੇਬੇ ਦੇ ਮੋਬਾਈਲ ਉੱਤੇ ਰਿੰਗਾਂ ਮਾਰ ਮਾਰ ਕੇ ਨੀ ਬੁੜਾ ਤਾਂ ਮੋਬਾਈਲ ਨੂੰ ਚਲਾਉਣਾ ਸਿੱਖਦਾ, ਚਲਾਉਣਾ ਸਿੱਖਦਾ ਨੀ ਚਲਾਉਣਾ ਸਿੱਖਦਾ।
ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ, ਮੈਂ ਤਾਂ ਕੰਬੀ ਜਦ ਸ਼ੇਰ ਵਾਂਗੂ ਭੱਜਿਆ।
ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ ਵੇ, ਮੇਰੀ ਬੇਬੇ ਤਾਂ ਹੀ ਮਿਸ ਕਾਲਾਂ ਮਾਰਦਾ ਰਹਿੰਦਾ। ਇਹ ਬੇਬੇ ਫਿਰ ਮਿਸ ਕਾਲ ਦੀ ਜਵਾਬ ਹੀ ਨਹੀਂ ਦਿੰਦੀ ਗੀ। ਜਵਾਬ ਤਾਂ ਦਿੰਦੀ ਹੋਣੀ ਆ ਕੋਈ ਨਾ ਕੋਈ। ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਤਾੜੀਆਂ ਬਾਰੇ ਕੀ ਖਿਆਲ ਹੈ? ਤਾੜੀ ਬਹੁਤ ਘੱਟ ਵੱਜਦੀ ਹੈ ਯਾਰ, ਮੈਂ ਹੁਣ ਤੁਹਾਨੂੰ ਕਹਿਣਾ ਹੀ ਨਹੀਂ ਬਸ। ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਆਇਆ ਸਾਡੇ ਪੰਜਾਬ ਪੁਲਿਸ ਦੇ ASI Salwinder Singh Bhullar ਸਾਹਿਬ ਲਾਹੌਰੀਆ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ, 500 ਰੁਪਏ ਮਾਣ ਆਇਆ। ਜ਼ੋਰਦਾਰ ਤਾੜੀ ਲਾ ਦਿਓ। ਪੰਜਾਬ ਪੁਲਿਸ ਨੇ ਪਹਿਲੇ ਵਾਰੀ ਪੈਸੇ ਦਿੱਤੇ ਆ, ਵੈਸੇ ਤਾਂ ਇਹ ਲੈਂਦੇ ਹੀ ਹੁੰਦੇ ਆ, ਪਰ ਸਾਨੂੰ ਤਾਂ ਜਿੱਥੇ ਮਿਲਦੇ ਆ ਦੇ ਹੀ ਜਾਂਦੇ ਆ, 200-400 300 ਜਿੰਨਾ ਵੀ ਸਰਦਾ ਹੈ ਨਾ। ਪੰਜਾਬ ਪੁਲਿਸ ਜਿੰਦਾਬਾਦ। ਮੇਰੇ ਖਿਆਲ ਹੁਣ ਤਾਂ ਡੀਜੇ ਤੇ ਨੱਚਣ ਲੱਗ ਗਏ ਲੋਕ, ਬੋਲੀਆਂ ਵਾਲੀਆਂ ਪਾਉਂਦੇ ਹੀ ਨਹੀਂ। ਅੱਗੇ ਮੇਨ ਬੋਲੀ ਹੁੰਦੀ ਸੀ ਪੰਜਾਬ ਪੁਲਿਸ ਵਾਲਿਆਂ ਦੀ, ਜਦੋਂ ਬੁੜੀਆਂ ਆਮ ਹੱਥਾਂ ਨਾਲ ਗਿੱਧਾ ਪਾਉਂਦੀਆਂ ਹੁੰਦੀਆਂ ਸੀ, ਸਾਡੀਆਂ ਵੱਡੀਆਂ ਦਾਦੀਆਂ ਪੜਦਾਦੀਆਂ ਚਾਚੀਆਂ ਤਾਈਆਂ। ਪਰ ਲੋ ਆ ਜਾਂਦੀ ਨਹੀਂ ਜੇ ਹੁੰਦੀ ਨਾ ਪੁਲਿਸ ਸਰਕਾਰੀ। ਇਹ ਮੇਨ ਬੋਲੀ ਹੁੰਦੀ ਸੀ ਗਿੱਧੇ ਦੀ। ਇੱਕ ਵਾਰੀ ਫੇਰ ਜ਼ੋਰਦਾਰ ਤਾੜੀ ਲਾ ਦਿਓ ਪੰਜਾਬ ਪੁਲਿਸ ਦੇ ਨਾਂ ਤੇ। ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ। ਸਲਵਿੰਦਰ ਸਿੰਘ ਜੀ ਭੁੱਲਰ ਸਾਹਿਬ ਲਾਹੌਰੀਆ 500 ਰੁਪਏ ਮਾਣ ਭੇਜਦੇ ਨੇ। ਥਾਣੇਦਾਰ ਸਾਹਿਬ ਸਾਡੇ ਗੀਤੂ ਡੀਜੇ ਜੀ, ਮੈਨੂੰ ਮੇਰਾ ਵੀਰ ਫੋਨ ਕਰੀ ਜਾਂਦਾ, ਮੈਨੂੰ ਐ ਦਿਸਦਾ ਨਹੀਂ ਵੀ ਖੜਾ ਕਿੱਥੇ ਹੈ। ਗੀਤੂ ਡੀਜੇ ਮੇਰੇ ਪਿੰਡ ਤੋਂ, ਚੱਕ ਸੇਲੇ ਵਾਲੇ ਤੋਂ।
ਹਾਂ, ਇੱਕ ਮੈਂ ਬੇਨਤੀ ਕਰਾਂ ਪ੍ਰਬੰਧਕ ਵੀਰਾਂ ਨੂੰ, ਮਾਂਟਾ ਸਾਹਿਬ ਜੀ ਸਟੇਜ ਤੇ ਪਾਣੀ ਭੇਜ ਦਿਓ। ਸਾਡੇ ਸਾਜੀ ਵਿਚਾਰੇ ਜੇ ਇਹਨਾਂ ਦਾ ਪਾਣੀ ਮੁੱਕ ਗਿਆ ਫਿਰ ਇਹਨਾਂ ਨੂੰ ਬੋਤਲਾਂ ਲਾਉਣੀਆਂ ਪੈਣੀਆਂ 3-4 ਵਜੇ 5 ਵਜੇ। ਕੱਲੇ ਕੱਲੇ ਨੂੰ ਬੋਤਲ ਲੱਗਦੀ ਹੈ, ਫਿਰ ਸਾਡੇ ਤਬਲੇ ਵਾਲੇ ਨੂੰ ਤਾਂ ਡੂਢ ਕੁ ਲੱਗ ਜਾਂਦੀ ਹੈ, ਬੈਂਜੋ ਵਾਲਾ ਵੀ ਡੂਢ ਕੁ ਲਾ ਜਾਂਦਾ। ਇਸ ਕਰਕੇ ਆਪਾਂ ਇਹਨਾਂ ਦਾ ਪਾਣੀ ਨਹੀਂ ਮੁੱਕਣ ਦੇਣਾ, ਬੋਤਲਾਂ ਤੋਂ ਬਚ ਜਾਂਗੇ। ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਸਾਰੇ ਮਿੱਤਰਾਂ ਵੱਲੋਂ, ਦੋਸਤਾਂ ਵੱਲੋਂ, ਜਿੰਨਾ ਵੀ ਮਾਣ ਸਤਿਕਾਰ ਆਇਆ ਸਾਰਿਆਂ ਦਾ ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦ ਕਰਦਾ। ਜੇ ਕਿਸੇ ਦਾ ਨਾਂ ਰਹਿ ਗਿਆ ਤਾਂ ਮਾਫੀ ਚਾਹੁੰਦਾ, ਮੈਨੂੰ ਸੈਂਟ ਮਾਰ ਕੇ ਕੋਲੇ ਬੁਲਾ ਲਓ ਜੇ, ਫਿਰ ਨਾਂ ਲਿਖਿਆ ਜਾਊਗਾ। ਮਾਂਟਾ ਸਾਹਿਬ, ਸਾਡੇ ਸਤਿਕਾਰਯੋਗ ਗੁਰਮੁਖ ਸਿੰਘ ਜੀ ਗਿੱਲ ਸਾਹਿਬ ਬੀਜੇਪੀ ਪ੍ਰਧਾਨ, ਇਹਨਾਂ ਵੱਲੋਂ ਫੇਰ ਬਹੁਤ ਸਾਰਾ ਮਾਣ ਸਤਿਕਾਰ ਆਇਆ। ਔਰ ਨਰੇਗਾ ਮਜ਼ਦੂਰ ਏਕਤਾ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਆਓ ਜੀ ਫੇਰ ਸੁਣਦੇ ਆ ਜਨਾਬ ਜਗਤਾਰ ਅਣਖੀਲਾ ਐਂਡ ਪੂਜਾ ਮਣੀ।
ਇਹਦੇ ਪਿੱਛੇ ਭਾਈ ਮੰਟਾ ਭਾਜੀ ਚੰਗਾ ਲੱਗ ਰਿਹਾ, ਨਜ਼ਾਰਾ ਆਉਂਦਾ ਨਾ, ਕਿਉਂਕਿ ਸਾਨੂੰ ਚੰਗਾ ਲੱਗਦਾ ਫੇਰ ਹੀ ਸਾਨੂੰ ਕੁਝ ਮਾੜਾ ਮੋਟਾ ਚੰਗਾ ਲੱਗੂਗਾ। ਇਹ ਮਾਂ ਦੇ ਪੁੱਤ ਦੇ ਪਿੱਛੇ ਖੜ ਜਾਈਏ, ਇਹ ਪਿੱਛੇ ਵੇਂਹਦਾ ਨਹੀਂ ਮੁੜ ਕੇ ਵੀ ਪਤਾ ਨਹੀਂ ਕਿੱਥੋਂ ਗੱਲਾਂ ਆਉਂਦੀਆਂ ਮਾਂ ਦੇ ਪੁੱਤ ਨੂੰ। ਗੱਲਾਂ ਦਾ ਖੱਟਿਆ ਹੀ ਖਾਧਾ, ਕਹਿੰਦਾ ਮੈਂ ਗੱਲਾਂ ਦਾ ਖੱਟਿਆ ਹੀ ਖਾਧਾ। ਹਾਂਜੀ ਬਾਈ, ਇਸੇ ਦਾ ਲਿਖਿਆ ਗੀਤ ਹੈ, ਇਸੇ ਦਾ ਲਿਖਿਆ ਹੋਇਆ ਗੀਤ ਹੈ। ਵੈਸੇ ਤਾਂ ਕਹਾਣੀ ਇਹ ਬਹੁਤ ਵਧੀਆ ਦੱਸਦਾ ਹੁੰਦਾ, ਪਰ ਗੱਲ ਨਹੀਂ ਮੁੱਕਣ ਦਿੰਦਾ। ਤੋ ਗੱਲ ਜੀ ਤੂੰ ਛੱਡ ਖੜਾ ਯਾਰ, ਤੇਰਾ ਗਾਣਾ ਨਹੀਂ।
ਸਿਆਣੇ ਕਹਿੰਦੇ ਆ ਘਿਓ ਮੱਲਾਂ ਨੂੰ ਤੇ ਦਾਰੂ ਗੱਲਾਂ ਨੂੰ।
ਹਜੇ ਤੂੰ ਦਾਰੂ ਕਿਹੜੀ ਪੀ ਲਈ?
ਦਾਰੂ ਤਾਂ ਨਹੀਂ ਪੀਤੀ, ਪਰ ਮੇਰੇ
ਮੰਟਾ ਭਾਜੀ ਜਦੋਂ ਦਾਰੂ ਪੀ ਲੈਂਦਾ ਨਾ, ਮੰਟਾ ਭਾਜੀ ਜਦੋਂ ਦਾਰੂ ਪੀ ਲੈਂਦਾ ਉਦੋਂ ਤਾਂ ਸਾਇਲੈਂਟ ਹੀ ਹੋ ਜਾਂਦਾ। ਇਹ ਬਿਨਾਂ ਦਾਰੂ ਤੋਂ ਗੱਲਾਂ ਕਰਦਾ, ਇਹਨੂੰ ਕਿ ਦਾਰੂ ਪੀ ਕੇ ਮੇਰੇ ਨਾਲ ਆ ਫਿਰ ਗੱਲਾਂ 'ਚ ਸੌਂ ਜਾਂਦਾ, ਪਰ ਗੱਡੀ 'ਚ ਜਾਂਦਾ ਹੋਇਆ ਇਹ। ਕਈ ਵਾਰੀ ਅੰਮ੍ਰਿਤਸਰ ਤੋਂ ਗੁਰਦਾਸਪੁਰ ਤੋਂ ਬਰਾਬਰ ਹੁੰਦਾ, ਉੱਥੋਂ ਪੈਗ ਲਾ ਕੇ ਤੁਰ ਪੈਂਦੇ ਆ, ਇਹ ਸੁੱਤਾ ਹੀ ਹੁੰਦਾ ਮਾਂ ਦਾ ਪੁੱਤ। ਇੱਥੇ ਲਾਈਦਾ ਨੂੰ ਕੋਟਕਪੂਰੇ, ਮੈਂ ਵੀ ਚੜ੍ਹ ਜਾ ਮੁਕਤਸਰ ਵਾਲੀ।
ਛੋਟੀ ਜਿਹੀ ਗੱਲ ਹੈ ਵੀਰੇ, ਮਾਫੀ ਚਾਹੁੰਦਾ। ਇਸੇ ਤਰ੍ਹਾਂ ਅਸੀਂ ਇੱਕ ਵਿਆਹ ਦੇ ਪ੍ਰੋਗਰਾਮ ਤੇ ਗਏ, ਉੱਥੇ ਇੱਕ ਚੰਗਾ ਵਧੀਆ ਬੰਦਾ, ਉਹ ਜਦੋਂ ਪੈਗ ਲਾਉਣ ਆਇਆ ਤੇ ਉਹਦੇ ਘਰ ਵਾਲੀ ਮਗਰ ਆ ਗਈ, ਕਹਿੰਦੀ ਵੀ ਤੁਸੀਂ ਪੈਗ ਦੋ ਹੀ ਲਾਉਣੇ ਆ, ਤੀਜਾ ਪੈਗ ਨਹੀਂ ਲਾਉਣਾ। ਉਹਨੇ ਵਿਚਾਰੇ ਨੇ ਪੈਗ ਪਾਇਆ, ਨਿੱਕਾ ਜਿਹਾ ਲਾ ਲਿਆ, ਜਦੋਂ ਦੂਜਾ ਪਾਉਣ ਲੱਗਿਆ ਫੇਰ ਆ ਗਈ, ਕਹਿੰਦੀ ਵੀ ਐਦੂੰ ਬਾਅਦ ਪੈਗ ਨਹੀਂ ਲਾਉਣਾ। ਐ ਸਾਹਮਣੇ ਬੈਠੇ ਸੀ, ਮੈਂ ਕਿਹਾ ਯਾਰ ਮਾੜੀ ਗੱਲ ਆ ਵੀ ਹੁਣ ਉਹ ਵਿਚਾਰਾ ਪਾਰਟੀ 'ਚ ਬੈਠਾ ਤੇ ਵੀ ਭੈਣ ਵਿਚਾਰੀ ਰੋਕ ਰਹੀ ਆ ਉਹਦੇ ਘਰ ਵਾਲੀ। ਮੈਂ ਕੋਲੇ ਗਿਆ, ਮੈਂ ਕਿਹਾ ਭੈਣੇ ਵੀ ਰੋਕ ਕਾਹਤੋਂ ਰਹੀ ਆ, ਕੀ ਗੱਲ, ਦਾਰੂ ਪੀ ਕੇ ਲੜਦਾ ਲੁੜਦਾ? ਕਹਿੰਦੀ ਨਹੀਂ। ਮੈਂ ਕਿਹਾ ਘਰੇ ਕੁੱਟਮਾਰ ਕਰਦਾ? ਕਹਿੰਦੀ ਨਹੀਂ। ਮੈਂ ਕਿਹਾ ਗਾਲਾਂ ਕੱਢਦਾ? ਕਹਿੰਦੀ ਨਹੀਂ। ਮੈਂ ਕਿਹਾ ਹੋਰ ਫਿਰ ਲੜਦੀ ਕਾਹਤੋਂ ਆ, ਕਰਦਾ ਕੀ ਆ? ਕਹਿੰਦੀ ਇਸੇ ਕਰਕੇ ਤਾਂ ਲੜਦੀ ਆ, ਕਰਦਾ ਹੀ ਕੁਛ ਨਹੀਂ, ਦਾਰੂ ਪੀ ਕੇ ਸੌਂ ਜਾਂਦਾ।
ਇਹ ਬਿੰਦਰ ਦੀ ਗੱਲ ਆਪਦੀ ਹੈ, ਇਹ ਵੀ ਬੰਦਾ ਸਾਇਲੈਂਟ ਹੋ ਜਾਂਦਾ ਜਦੋਂ ਪੈਗ ਲਾ ਲੇ। ਹਾਂਜੀ ਭਾਈ, ਗਾਣਾ ਲੈ ਕੇ ਇਸੇ ਦੀ ਕਲਮ ਤੋਂ ਲਿਖਿਆ ਹੋਇਆ ਗਾਣਾ।
ਆ ਜਾਓ ਜੀ।
ਭਈਏ ਦੀ ਕਹਾਣੀ ਹੈ। ਰਾਤ ਨੂੰ ਪੀ ਕੇ ਭਈਏ ਬੰਦਾ ਬਾਈ ਘਰ ਦੀ ਦਾਰੂ ਜਦੋਂ ਅੱਧ ਕੱਚਾ ਜਿਹਾ ਰਹਿ ਜਾਂਦਾ ਹੈ, ਤੇ ਕਹਿੰਦਾ ਐਂ ਤਾਂ ਨਹੀਂ ਬਣਨੀ ਗੱਲ ਵੀ ਠੇਕੇ ਤੋਂ ਲੈ ਕੇ ਆਉਣਾ ਪਊਗਾ ਪਊਆ ਤਾਂ। ਜਦੋਂ ਠੇਕੇ ਤੇ ਜਾਂਦਾ ਹੈ, ਅਧੀਆ ਕੁ ਲੱਗਿਆ ਹੁੰਦਾ ਹੈ, ਤੇ ਪਊਏ ਦੀ ਘਾਟ ਹੁੰਦੀ। ਤੁਹਾਨੂੰ ਪਤਾ ਕਈ ਬੰਦੇ ਕਹਿੰਦੇ ਰੋਟੀ ਖਾਣ ਜੋਗੇ ਤਾਂ ਹੋ ਜਾਈਏ ਯਾਰ, ਅਜੇ ਦੋ ਪੈਗ ਹੋਰ ਲਾ ਕੇ ਰੋਟੀ ਖਾਵਾਂਗੇ। ਜਦੋਂ ਠੇਕੇ ਤੇ ਜਾਂਦਾ ਤੇ ਰਾਤ ਨੂੰ ਟਾਈਮ ਵੀ 10:30 11 ਦਾ ਹੁੰਦਾ ਹੈ। ਭਈਆ ਵਿਚਾਰਾ ਅੱਕਿਆ ਪਿਆ ਹੁੰਦਾ, ਠੇਕੇਦਾਰ ਉਹਦਾ ਕਰਿੰਦਾ, ਤੇ ਉਹਨੂੰ ਵੱਧ ਘੱਟ ਬੋਲਦਾ ਉੱਚਾ ਨੀਵਾਂ, ਤੇ ਉੱਥੋਂ ਬਾਈ ਫਿਰ ਹੋ ਜਾਂਦਾ ਲਫੜੋ ਲਫੜੀ। ਇਹ ਵਿੰਦਰ ਦੀ ਕਹਾਣੀ ਹੈ। ਵਿੰਦਰ ਨੇ ਕੀ ਲਿਖਿਆ? ਹਾਂਜੀ ਬਾਈ, ਗੀਤ ਰਾਹੀਂ ਕਹਾਣੀ ਆ। ਆ ਜਾ ਵੀਰੇ, ਗਾਣਾ ਨਵਾਂ ਬਾਈ। ਮੰਗਿਆ ਸੀ ਠੇਕੇ ਉਤੋਂ ਆਦੀ ਯਾਰ ਕਾਨੇ ਭਈਆ ਟੁੱਟ ਕੇ ਪਿਆ। ਹਾਂਜੀ ਬਾਈ, ਸਾਨੂੰ ਬਹੁਤ ਸਾਰਾ ਇਨਾਮ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ ਆਇਆ ਹੈ। ਸਾਡਾ ਵੀਰ ਪ੍ਰਦੀਪ ਲੇਬਰ ਯੂਨੀਅਨ ਦਾ ਪ੍ਰਧਾਨ, ਉਹਨਾਂ ਨੇ ਬਹੁਤ ਸਾਰਾ ਮਾਣ, ਬਹੁਤ ਸਾਰਾ ਇਨਾਮ, ਪਿੰਡ ਤੰਬੂ ਵਾਲਾ, ਤੇ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਸਾਡੀ ਪਾਰਟੀ ਵੱਲੋਂ। ਲਵ you all ਬਈ।
ਛੱਡ ਜਾਣਾ ਤੇਰਾ ਘਰ ਬਾਰ ਢੋਲਣਾ ਵੇ ਤੈਥੋਂ ਅੱਕਿਆ ਏ ਜੀ, ਛੱਡ ਜਾਣਾ ਤੇਰਾ ਘਰ ਬਾਰ ਢੋਲਣਾ ਵੇ ਤੈਥੋਂ ਅੱਕਿਆ ਏ ਜੀ। ਫਿਰਦੀ ਅ ਕੱਲ ਦੀ ਪੁਲਿਸ ਭਾਲਦੀ ਵੇ ਵਾਕਾ ਕਰੇ ਆਇਆ ਕੀ, ਫਿਰਦੀ ਅ ਕੱਲ ਦੀ ਪੁਲਿਸ ਭਾਲਦੀ ਵੇ ਵਾਕਾ ਕਰੇ ਆਇਆ ਕੀ।
ਉਹ ਮੰਗਿਆ ਸੀ ਠੇਕੇ ਉਤੋਂ ਆਦੀ ਯਾਰ ਕਾਨੇ ਭਈਆ ਟੁੱਟ ਕੇ ਪਿਆ। ਮੰਗਿਆ ਸੀ ਠੇਕੇ ਉਤੋਂ ਆਦੀ ਯਾਰ ਕਾਨੇ ਭਈਆ ਟੁੱਟ ਕੇ ਪਿਆ। ਘਰ ਦੀ ਗੱਡੀ ਦੇ ਪੈਗ ਲੱਗੇ ਸੀ ਨੀ ਮੈਥੋਂ ਸਾਲਾ ਕੁੱਟਿਆ ਗਿਆ। ਘਰ ਦੀ ਗੱਡੀ ਦੇ ਪੈਗ ਲੱਗੇ ਸੀ ਨੀ ਮੇਰੇ ਮੈਥੋਂ ਕੁੱਟਿਆ ਗਿਆ।
ਛੱਡ ਜਾਣਾ ਤੇਰਾ ਘਰ ਬਾਰ ਢੋਲਣਾ ਵੇ ਤੈਥੋਂ ਅੱਕਿਆ ਏ ਜੀ, ਛੱਡ ਜਾਣਾ ਤੇਰਾ ਘਰ ਬਾਰ ਢੋਲਣਾ ਵੇ ਤੈਥੋਂ ਅੱਕਿਆ ਏ ਜੀ। ਫਿਰਦੀ ਅ ਕੱਲ ਦੀ ਪੁਲਿਸ ਭਾਲਦੀ ਵੇ ਵਾਕਾ ਕਰਿਆ ਕੀ, ਫਿਰਦੀ ਅ ਕੱਲ ਦੀ ਪੁਲਿਸ ਭਾਲਦੀ ਵੇ ਵਾਕਾ ਕਰਿਆ ਆਇਆ ਕੀ।
ਮੰਗਿਆ ਸੀ ਠੇਕੇ ਉਤੋਂ, ਉਹ ਮੰਗਿਆ ਸੀ ਠੇਕੇ ਉਤੋਂ ਆਦੀ ਯਾਰ ਕਾਨੇ ਭਈਆ ਟੁੱਟ ਕੇ ਪਿਆ। ਮੰਗਿਆ ਸੀ ਠੇਕੇ ਉਤੋਂ ਆਦੀ ਯਾਰ ਕਾਨੇ ਭਈਆ ਟੁੱਟ ਕੇ ਪਿਆ। ਘਰ ਦੀ ਗੱਡੀ ਦੇ ਪੈਗ ਲੱਗੇ ਸੀ ਨੀ ਮੈਥੋਂ ਭਈਆ ਕੁੱਟਿਆ ਗਿਆ। ਘਰ ਦੀ ਗੱਡੀ ਦੇ ਪੈਗ ਲੱਗੇ ਸੀ ਨੀ ਭਈਆ ਸਾਲਾ ਕੁੱਟਿਆ ਗਿਆ।
ਲੰਬੜਾਂ ਦੇ ਰਾਜੇ ਨਾਲ ਲੜਿਆ ਤੂੰ ਪਹਿਲਾਂ ਮਸਾਂ ਸੀਨ ਬੇੜਿਆ। ਪਰਸੋਂ ਤੂੰ ਸ਼ਾਮ ਆਉਂਦਾ, ਪਰਸੋਂ ਤੂੰ ਸ਼ਾਮ ਵੇਲੇ ਧੰਨੇ ਕਾਵੇ ਢਿੱਡੀ ਘੇਰਿਆ। ਰੱਖ ਦਿੰਦਾ ਨਿਤ ਨਵਾਂ ਚੰਨ ਚਾੜ ਕੇ ਵੇ ਤੈਨੂੰ ਮਿਲਦਾ ਏ ਕੀ? ਹਾਏ ਰੱਖ ਦਿੰਦਾ ਨਿਤ ਨਵਾਂ ਚੰਨ ਚਾੜ ਕੇ ਵੇ ਤੈਨੂੰ ਮਿਲਦਾ ਏ ਕੀ?